मैं चोर हूँ भाई, मैं अपना गुनाह कबूल कर।
ਬੱਚਿਆਂ ਦੇ ਮੂੰਹ ਉੱਤੇ ਕਾਲਖ ਮਲੀ ਹੋਈ ਹੈ ਤੇ ਗਲ ਦੇ ਵਿੱਚ ਮੈਂ ਚੋਰ ਹਾਂ ਦੀਆਂ ਤਖਤੀਆਂ ਪਾਈਆਂ ਹੋਈਆਂ ਹਨ। ਸੋਸ਼ਲ ਮੀਡੀਆ ਉੱਤੇ ਵਾਇਰਲ ਹੋਈ ਇਹ ਵੀਡੀਓ ਲੁਧਿਆਣਾ ਦੀ ਹੈ, ਜਿੱਥੇ ਇੱਕ ਫੈਕਟਰੀ ਦੇ ਵਿੱਚ ਕੰਮ ਕਰਨ ਵਾਲੀਆਂ ਤਿੰਨ ਬੱਚੀਆਂ ਤੇ ਉਹਨਾਂ ਦੀ ਮਾਂ ਦਾ ਮੂੰਹ ਕਾਲਾ ਕਰਕੇ ਘੁਮਾਇਆ ਗਿਆ ਹੈ। ਪੁਲਿਸ ਮੁਤਾਬਕ ਵੀਡੀਓ ਲੁਧਿਆਣਾ ਦੇ ਬਹਾਦਰ ਕੇ ਰੋਡ ਸਥਿਤ ਗੁਰੂਪ੍ਰੀਤ ਵਿਹਾਰ ਦੀ ਹੈ। ਇੱਥੇ ਤਿੰਨ ਨਾਬਾਲਗ ਕੁੜੀਆਂ ਨੂੰ ਫੈਕਟਰੀ ਵਿੱਚੋਂ ਕੱਪੜਾ ਚੋਰੀ ਕਰਨ ਦੇ ਇਲਜ਼ਾਮਾਂ 'ਚ ਫੜਿਆ ਗਿਆ ਤੇ ਫਿਰ ਦੁਰਵਿਵਹਾਰ ਕੀਤਾ ਗਿਆ। ਪੁਲਿਸ ਮੁਤਾਬਕ ਹਾਲਾਂਕਿ ਫੈਕਟਰੀ ਵਾਲਿਆਂ ਨੇ ਉਹਨਾਂ ਨੂੰ ਚੋਰੀ ਦੀ ਕੋਈ ਸ਼ਿਕਾਇਤ ਨਹੀਂ ਸੀ ਦਿੱਤੀ ਅਤੇ ਜਦੋਂ ਪੁਲਿਸ ਨੂੰ ਇਸ ਵੀਡੀਓ ਬਾਰੇ ਪਤਾ ਲੱਗਿਆ ਤਾਂ ਮੌਕੇ ਦਾ ਜਾਇਜ਼ਾ ਲੈਣ ਬਾਅਦ ਮਾਮਲਾ ਦਰਜ ਕਰ ਲਿਆ ਗਿਆ। ਇਸ ਮਾਮਲੇ ਦੇ ਵਿੱਚ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ।
ਇਹ ਜਿਹੜਾ ਗੁਰੂਪ੍ਰੀਤ ਵਿਹਾਰ ਆ, ਜਿਹੜਾ ਮੁਹੱਲਾ ਬਹਾਦਰ ਕੇ ਰੋਡ ਦੇ ਉੱਤੇ ਫੈਕਟਰੀ ਹੈ, ਇਹ ਲੇਡੀਜ਼ ਗਾਰਮੈਂਟ ਦੀ ਫੈਕਟਰੀ ਹੈ। ਇਹ ਜਿਹੜੀਆਂ ਲੜਕੀਆਂ ਉੱਥੋਂ ਚਾਰ ਪੰਜ ਮਹੀਨੇ ਤੋਂ ਲੱਗੀਆਂ ਹੋਈਆਂ ਸੀਗੀਆਂ, ਉੱਥੇ ਪੈਕਿੰਗ ਦਾ ਕੰਮ ਕਰਦੀਆਂ ਸੀਗੀਆਂ ਲੇਡੀਜ਼ ਜਿਹੜੇ ਗਾਰਮੈਂਟਸ ਨੇ। ਇਹ ਜਿਹੜੇ ਫੈਕਟਰੀ ਮਾਲਕ ਨੇ, ਉਹਨਾਂ ਨੇ ਦੱਸਿਆ ਕਿ ਜਿਹੜੇ ਇਹ ਲੜਕੀਆਂ ਇਹ ਚੋਰੀ ਕਰਦੀਆਂ ਸੀ, ਪਰ ਇਹ ਲੜਕੀਆਂ ਨੇ ਕਿਹਾ ਵੀ ਅਸੀਂ ਚੋਰੀ ਨਹੀਂ ਸੀ ਕਰਦੀਆਂ। ਪਰ ਸ਼ੱਕ ਦੇ ਆਧਾਰ ਤੇ ਉਹਨਾਂ ਨੇ ਇਹਨਾਂ ਦੀ ਮਾਰਕੁੱਟ ਕੀਤੀ ਹੈ। ਇਹਨਾਂ ਦੇ ਜਿਹੜੇ ਆ ਗਲ ਤੇ ਕਾਲਖ ਮਲ ਕੇ, ਟੈਗ ਲਾ ਕੇ, ਗਲੀਆਂ 'ਚ ਘੁਮਾ ਕੇ ਇਹਨਾਂ ਨੂੰ ਬੇਇੱਜ਼ਤ ਕੀਤਾ। ਉਹਦੇ ਰਿਗਾਰਡਿੰਗ ਅਸੀਂ ਸ਼ੱਕ ਸਖਤ ਐਕਸ਼ਨ ਲੈਂਦੇ ਹੋਏ ਤੇ ਅਸੀਂ ਐਫ ਆਈ ਆਰ ਰਜਿਸਟਰ ਕਰਕੇ ਇੱਕ ਮੈਨੇਜਰ ਤੇ ਇੱਕ ਵਰਕਰ ਨੂੰ ਅਰੈਸਟ ਕਰ ਲਿਆ ਹੈਗਾ ਤੇ ਬਾਕੀ ਸਾਡੀ ਜਿਹੜੀ ਹੈ ਤਫਤੀਸ਼ ਹਲੇ ਚੱਲ ਰਹੀ ਹੈ। ਜਿਹੜਾ ਮਾਲਕ ਹੈ, ਉਹਦਾ ਨਾਮ ਪਰਵਿੰਦਰ ਸਿੰਘ ਹੈ, ਉਹ ਹੁਸ਼ਿਆਰਪੁਰ ਦਾ ਰਹਿਣ ਵਾਲਾ, ਉਹ ਹਲੇ ਫਰਾਰ ਹੈ। ਜਿਹੜਾ ਮੈਨੇਜਰ ਹੈ, ਉਹਨੂੰ ਅਸੀਂ ਅਰੈਸਟ ਕਰ ਲਿਆ, ਇੱਕ ਵਰਕਰ ਹੈ, ਉਹਨੂੰ ਅਰੈਸਟ ਕਰ ਲਿਆ। ਠੀਕ ਹੈ, ਇਹ ਗੱਲ ਹਲੇ ਸਾਹਮਣੇ ਨਹੀਂ ਆਈ। ਬਾਕੀ ਇਹਨਾਂ ਨੇ ਸਾਡੇ ਕੋਲ ਇਦਾਂ ਦੀ ਕੋਈ ਕੰਪਲੇਂਟ ਵੀ ਮਾਲਕਾਂ ਨੇ ਨਹੀਂ ਕੀਤੀ ਵੀ ਇਹਨਾਂ ਨੇ ਚੋਰੀ ਕੀਤੀ ਹੈ। ਜੇਕਰ ਕੋਈ ਚੋਰੀ ਕਰਦਾ ਤਾਂ ਸਭ ਤੋਂ ਪਹਿਲੀ ਤਾਂ ਡਿਊਟੀ ਇਹੀ ਬਣਦੀ ਹੈ ਕਿ ਪੁਲਿਸ ਨੂੰ ਇਨਫੋਰਮ ਕੀਤਾ ਜਾਵੇ। ਉਹਨਾਂ ਨੇ ਪੁਲਿਸ ਨੂੰ ਕੋਈ ਇਨਫੋਰਮ ਨਹੀਂ ਕੀਤਾ ਗਿਆ।
ਹੁਣ ਤੱਕ ਇਸ ਇਨਫੋਰਮੇਸ਼ਨ ਦੇ ਉੱਤੇ ਪਰਚਾ ਦਰਜ ਕੀਤਾ ਜਾ ਚੁੱਕਾ ਹੈ ਤੇ ਤਿੰਨ ਬੰਦੇ ਜਿਹੜੇ ਹੈਗੇ ਗ੍ਰਿਫਤਾਰ ਕੀਤੇ ਜਾ ਚੁੱਕੇ ਹੈ, ਜਿਨ੍ਹਾਂ ਦਾ ਕੀ ਨਾਮ ਮੁਹੰਮਦ ਕੇਸ਼, ਮਨਪ੍ਰੀਤ ਸਿੰਘ ਤੇ ਹਰਪ੍ਰੀਤ ਹੈ। ਅੱਗੇ ਇਸ ਕੇਸ ਦੀ ਤਫਤੀਸ਼ ਜਾਰੀ ਹੈ।
ਫੈਕਟਰੀ ਦੀ ਸਾਂਭ ਸੰਭਾਲ ਕਰਨ ਵਾਲਿਆਂ ਮੁਤਾਬਿਕ ਬੱਚੀਆਂ ਤਿੰਨ ਮਹੀਨੇ ਤੋਂ ਇੱਥੇ ਕੰਮ ਕਰ ਰਹੀਆਂ ਸਨ। ਉਹਨਾਂ ਨੇ ਇਲਜ਼ਾਮ ਲਗਾਇਆ ਕਿ ਕਿਉਂਕਿ ਉਹ ਚੋਰੀ ਕਰਦੀਆਂ ਸਨ, ਇਸ ਲਈ ਅਜਿਹਾ ਕੀਤਾ ਗਿਆ।
ਮੁੰਡਾ ਵੀ ਕਰਦਾ ਸੀ ਚੋਰੀ ਤੇ ਕੁੜੀਆਂ ਵੀ ਕਰਦੀਆਂ ਸੀ। ਹੁਣ ਜੋ ਮਰਜ਼ੀ, ਹੁਣ ਦੇਖੋ, ਹੁਣ ਜੋ ਮਰਜ਼ੀ ਕਹੀ ਜਾਣ, ਦੇਖੋ ਜਾਇਜ਼ ਨਹੀਂ ਹੈ ਜੀ। ਪਰ ਇਹ ਹੈ ਕਿ ਉਸ ਟਾਈਮ ਬੰਦੇ ਨੂੰ ਕੁਛ ਨਹੀਂ ਸੁੱਝਦਾ। ਇਹ ਹੈ ਕਿ ਦੂਜੇ ਜਾਣੇ ਵੀ ਇਹ ਨਾ ਕਰਨ, ਇਸ ਕਰਕੇ ਕੀਤਾ। ਠੀਕ ਹੈ ਜੀ, ਉਹ ਅਸੀਂ ਗਲਤੀ ਆਪਣੀ ਰਿਅਲਾਈਜ਼ ਕਰਦੇ ਹਾਂ ਜੀ। ਠੀਕ ਹੈ ਜੀ, ਬਾਕੀ ਜੋ ਚੀਜ਼ ਹੈਗੀ ਹੈ ਜੀ, ਉਸ ਟਾਈਮ ਦੇਖੋ ਉਸ ਉਸ ਬੰਦੇ ਨੂੰ ਕੁਛ ਨਹੀਂ ਸੁੱਝਦਾ ਜਦੋਂ ਇਹ ਚੀਜ਼ਾਂ ਹੋਣ, ਕਿਉਂਕਿ ਨੁਕਸਾਨ ਹੋ ਰਿਹਾ ਹੁੰਦਾ, ਫੈਕਟਰੀ ਦਾ ਵੀ ਨੁਕਸਾਨ ਹੈ ਅਤੇ ਪਲੱਸ ਜਿਹੜੇ ਹੈਗੇ ਵਰਕਰ, ਕਿਸੇ ਦੂਜੇ ਦੇ ਉੱਤੇ ਵੀ ਬਲੇਮ ਲੱਗ ਸਕਦਾ ਵੀ ਉਹ ਉਹਨੇ ਸ਼ਾਇਦ ਕੀਤਾ ਹੋਵੇ। ਇਹ ਚੀਜ਼ ਹੈ। ਐਜ਼ ਇਸ ਜਿਵੇਂ ਸਾਰੇ ਹੈਗੇ ਸੀ, ਉਹਨਾਂ ਨੂੰ ਕਿਹਾ, ਉਹ ਐਜ਼ ਜਿੱਦਾਂ ਪਿਆ ਉਸ ਹਿਸਾਬ ਨਾਲ ਉਹ ਜੋ ਜੋ ਚੀਜ਼ਾਂ ਹੈਗੀਆਂ ਉਹਨੇ ਆਪਣੇ ਆਪ ਕੀਤਾ। ਮੁੰਡੇ ਨੇ ਕਿਹਾ ਗਿਆ ਉਹਨੂੰ, ਆਪਣੇ ਆਪ ਮੁੰਡੇ ਨੇ ਕੀਤਾ, ਅਸੀਂ ਨਹੀਂ ਕੁਛ ਕੀਤਾ। ਉਹ ਆਪਣੇ ਆਪ ਜਿਹੜੇ ਕਰਕੇ ਉਹ ਹੈ।
ਇਸ ਮਾਮਲੇ ਦਾ ਪੰਜਾਬ ਰਾਜ ਮਹਿਲਾ ਕਮਿਸ਼ਨ ਵੱਲੋਂ ਵੀ ਨੋਟਿਸ ਲਿਆ ਗਿਆ ਹੈ। ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨੂੰ ਲਿਖੀ ਚਿੱਠੀ ਦੇ ਵਿੱਚ ਕਮਿਸ਼ਨ ਨੇ ਕਿਹਾ ਹੈ ਕਿ ਇਸ ਮਾਮਲੇ ਦੇ ਵਿੱਚ ਕੇਸ ਦਰਜ ਕਰਕੇ ਕਿਸੇ ਸੀਨੀਅਰ ਅਧਿਕਾਰੀ ਤੋਂ ਇਸ ਦੀ ਪੜਤਾਲ ਕਰਵਾਈ ਜਾਏ ਅਤੇ ਕੀਤੀ ਗਈ ਕਾਰਵਾਈ ਦੀ ਸਟੇਟਸ ਰਿਪੋਰਟ ਤੇਈ ਜਨਵਰੀ ਤੱਕ ਕਮਿਸ਼ਨ ਨੂੰ ਭੇਜਣੀ ਯਕੀਨੀ ਬਣਾਈ ਜਾਏ।